ਸਾਰੇ ਫ਼ਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜਿੱਥੇ ਵੀ ਕਿਤੇ ਕੋਈ ਦਿੱਕਤ ਆਈ ਹੈ ਪਾਣੀ ਦੀ, ਉਹ ਸਾਰਾ ਦੇਖਦੇ ਹੋਏ ਅੱਜ ਅਸੀਂ ਇੱਥੇ ਪਹੁੰਚੇ ਹਾਂ। ਸੋ ਇੱਥੇ ਵੀ ਪਾਣੀ ਦਾ ਦੇਖੋ ਬਹਾਅ ਹੈ ਜਿਹੜਾ ਬਹੁਤ ਤੇਜ਼ ਹੈ ਤੇ ਪਾਣੀ ਆਇਆ ਵੀ ਬਹੁਤ ਹੈ। ਹੁਣ ਆਹ ਦੇਖੋ ਕਿੱਡੀ ਆ, ਤੁਸੀਂ ਦੇਖੋ ਆਹ ਜਿਹੜੀ ਨੋਚ ਹੈ, ਕਿੰਨੀ ਸਟਰੈਂਥਨਿੰਗ ਹੈ ਇਸ ਦੀ, ਪਰ ਪਾਣੀ ਇੰਨਾ ਆ ਗਿਆ ਕਿ ਉਹ ਸਾਰੀ ਜਿਹੜੀ ਨੋਚ ਹੈ ਉਹ ਸਾਰੀ ਰੁੜ੍ਹ ਗਈ ਹੈ। ਸੋ ਪਾਣੀ ਜ਼ਿਆਦੇ ਆਣ ਕਰਕੇ ਕਈ ਗੱਲਾਂ ਵੱਸ ਤੋਂ ਬਾਹਰ ਹੋ ਗਈਆਂ, ਪਰ ਹੁਣ ਇਹਦੇ ਪਿੱਛੇ ਇਹ ਸਾਡਾ ਆਉਣ ਦਾ ਮਤਲਬ ਇਹ ਹੈ ਵੀ ਜਿੱਥੇ ਕਿਤੇ ਹੁਣ ਕਮੀ ਪੇਸ਼ੀ ਹੈ, ਇੱਕ ਤੇ ਉਹਦਾ ਪਤਾ ਲੱਗਣਾ। ਮੇਰੇ ਨਾਲ ਸਾਰੇ ਸਾਡੇ ਚੀਫ ਇੰਜੀਨੀਅਰ ਮਹਿੰਦੀ ਰੱਤਾ ਜੀ ਤੇ ਸਾਡੇ ਸਾਰੇ ਜਿਹੜੇ ਡਰੇਨੇਜ ਦੇ ਤੇ ਵਾਟਰ ਸੋਰਸਿਸ ਡਿਪਾਰਟਮੈਂਟ ਦੇ ਸਾਰੇ ਅਧਿਕਾਰੀ ਵੀ ਸਾਡੇ ਨਾਲ ਆਏ ਆ, ਤਾਂ ਕਿ ਇਹਨਾਂ ਗੱਲਾਂ ਦਾ ਪਤਾ ਲਾਇਆ ਜਾ ਸਕੇ ਵੀ ਜਿੱਥੇ ਕਮੀ ਸੀ, ਜਿੱਥੇ ਕਮੀ ਕਰਕੇ ਕੋਈ ਦਿੱਕਤ ਆਈ ਹੈ, ਉਹਨਾਂ ਕਮੀਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੂਰ ਕੀਤਾ ਜਾਵੇ। ਸੋ ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਤੇ ਦੂਜੀ ਲੋਕਾਂ ਨਾਲ ਹਮਦਰਦੀ ਜਤਾਉਣ ਦੇ ਲਈ ਵੀ, ਤੇ ਕਿਸੇ ਨੂੰ ਕੋਈ ਤਕਲੀਫ ਆਉਂਦੀ ਹੈ। ਹੁਣ ਕਈ ਡਿਸਕਨੈਕਟ ਹੋ ਗਏ ਲੋਕ, ਕਈ ਪਿੰਡ ਅਜਿਹੇ ਨੇ ਜਿੱਥੇ ਸਾਰੀ ਪਾਣੀ ਆਲੇ ਦੁਆਲੇ ਹੋ ਗਿਆ, ਲੋਕੀ ਡਿਸਕਨੈਕਟ ਹੋਏ ਨੇ, ਤੇ ਉਹਨਾਂ ਨੂੰ ਸਾਡੇ ਡੀਸੀ ਮੈਡਮ ਨਾਲ ਨੇ, ਸਾਡੇ ਐਸਐਸਪੀ, ਸਾਰੇ ਅਧਿਕਾਰੀ ਨੇ ਜਿਹੜੇ ਉਹ ਸਾਰੇ ਨਾਲ ਆਏ ਹੋਏ ਆ। ਸੋ ਸਾਰਾ ਐਡਮਿਨਿਸਟ੍ਰੇਸ਼ਨ ਤੇ ਸਾਰਾ ਡਿਪਾਰਟਮੈਂਟ।